ਸੋਇਆ ਚਾਂਪ ਇੱਕ ਅਜਿਹੀ ਡਿਸ਼ ਹੈ ਜੋ ਸ਼ਾਇਦ ਹੀ ਕਿਸੇ ਨੂੰ ਖਾਣ ਦੇ ਵਿੱਚ ਚੰਗੀ ਨਾ ਲੱਗਦੀ ਹੋਵੇ। ਵੈਜੀਟੇਰੀਅਨ ਤਾਂ ਖਾਸ ਕਰਕੇ ਇਸ ਨੂੰ ਕਾਫੀ ਪਸੰਦ ਕਰਦੇ ਨੇ। ਲੇਕਿਨ ਕੀ ਤੁਸੀਂ ਆਪਣੀ ਪਸੰਦੀਦਾਰ ਸੋਇਆ ਚਾਂਪ ਨੂੰ ਫੈਕਟਰੀ ਦੇ ਵਿੱਚ ਤਿਆਰ ਹੁੰਦੇ ਵੇਖਿਆ ਹੈ? ਇਸ ਦੀ ਪੂਰੀ ਪ੍ਰਕਿਰਿਆ ਦੇਖਣ ਤੋਂ ਬਾਅਦ ਸ਼ਾਇਦ ਤੁਸੀਂ ਇਸ ਨੂੰ ਖਾਣਾ ਹੀ ਛੱਡ ਦੇਵੋਗੇ। ਖਾਸ ਕਰ ਜੋ ਲੋਕ ਆਪਣੀ ਹੈਲਥ ਨੂੰ ਲੈ ਕੇ ਬਹੁਤ ਜ਼ਿਆਦਾ ਕੌਨਸ਼ੀਅਸ ਰਹਿੰਦੇ ਨੇ, ਇਸ Video ਨੂੰ ਦੇਖ ਕੇ ਹੈਰਾਨ ਜ਼ਰੂਰ ਹੋ ਜਾਣਗੇ। ਸੋ ਇੱਕ Video ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਕਾਫੀ ਜ਼ਿਆਦਾ ਟੈਨਸ਼ਨ ਦੇਣ ਵਾਲੀ ਹੈ ਅਤੇ ਇਸ Video ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਪਹਿਲਾਂ ਮਿਕਸਰ ਮਸ਼ੀਨ ਦੇ ਵਿੱਚ ਸੋਇਆ ਨੂੰ ਪੀਸ ਲਿਆ ਜਾਂਦਾ ਹੈ। ਇਸ ਤੋਂ ਬਾਅਦ ਸੋਇਆ ਨੂੰ ਕੱਢਿਆ ਜਾਂਦਾ ਹੈ। ਇਸ ਨੂੰ ਬਾਰ-ਬਾਰ ਪਾਣੀ ਪਾ ਕੇ ਸਾਫ਼ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਜ਼ਮੀਨ ਤੇ ਪਲਾਸਟਿਕ ਦੀ ਸ਼ੀਟ ਵਿਛਾਈ ਜਾਂਦੀ ਹੈ, ਜਿਸ ਤੇ ਇਸ ਨੂੰ ਪਲਟ ਦਿੱਤਾ ਜਾਂਦਾ ਹੈ। ਤੁਸੀਂ ਦੇਖੋਗੇ ਵਰਕਰ ਚੱਪਲ ਪਾ ਕੇ ਹੀ ਸ਼ੀਟ ਤੇ ਖੜੇ ਨੇ ਅਤੇ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਨੇ। ਜ਼ਾਹਰ ਜਿਹੀ ਗੱਲ ਹੈ, ਇਹ ਖਾਣਾ ਵੀ ਕਾਫੀ ਸਿਹਤ ਦੀ ਦ੍ਰਿਸ਼ਟੀ ਨਾਲ ਹਾਨੀਕਾਰਕ ਹੈ। ਇਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਾਂ ਇਨਫੈਕਸ਼ਨਸ ਵੀ ਹੋ ਸਕਦੀਆਂ ਨੇ। ਸੋ ਇਸ Video ਨੂੰ ਹੁਣ ਤੱਕ ਬਹੁਤ ਸਾਰੇ ਲੋਕ ਵੇਖ ਚੁੱਕੇ ਨੇ, ਅਲੱਗ-ਅਲੱਗ ਲੋਕ ਆਪਣੇ ਕਮੈਂਟਸ ਵੀ ਦੇ ਰਹੇ ਨੇ। ਜ਼ਿਆਦਾਤਰ ਯੂਜ਼ਰਸ ਦਾ ਮੰਨਣਾ ਹੈ ਅਜਿਹੀ ਲੋਕਲ ਥਾਵਾਂ ਤੇ ਤਿਆਰ ਕੀਤੀ ਗਈ ਸੋਇਆ ਚਾਂਪ ਨੂੰ ਖਾਣ ਤੋਂ ਬਚਣਾ ਚਾਹੀਦਾ ਹੈ। ਇਸ ਦੇ ਨਾਲ ਹੀ ਕਈ ਲੋਕਾਂ ਨੇ ਇਹ ਵੀ ਕਿਹਾ, ਅਜਿਹਾ ਸਟਰੀਟ ਫੂਡ ਖਾਣ ਨਾਲੋਂ ਬਿਹਤਰ ਹੈ ਬਾਹਰ ਦਾ ਖਾਣਾ ਹੀ ਛੱਡ ਦਵੋ। ਬਹਰਹਾਲ, ਇਸ Video ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਵੋ। Bureau report, Ludhiana live.